ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 6-7 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅਗਸਤ ਦੇ ਚੜ੍ਹਦੇ 5 ਦਿਨਾਂ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਆਥਣ ਦੇ ਸ਼ਾਮ ਦੇ ਲਗਭਗ 6:15 ਵੱਜਣ ਜਾ ਰਹੇ ਆ। 30 ਜੁਲਾਈ ਦਾ ਜਿਹੜਾ ਦਿਨ ਲੰਘ ਚੁੱਕਿਆ, ਦਿਨ ਦੇ ਅਖੀਰਲੇ ਪੜਾਅ 'ਤੇ ਆਪਾਂ ਪਹੁੰਚ ਚੁੱਕੇ ਹਾਂ। ਅੱਜ ਪੰਜਾਬ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੀਆਂ, ਕਿਤੇ ਹਲਕੇ ਕਿਤੇ ਦਰਮਿਆਨੇ ਜਿਹੇ ਛਰਾਟੇ ਲੱਗੇ, ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਲੱਗੇ, ਖਾਸ ਕਰ ਉਹ ਪੱਛਮੀ ਜ਼ਿਲ੍ਹੇ ਸੀ ਜਿੱਥੇ ਤੜਕੇ ਸਵੇਰੇ ਬੱਦਲ ਬਣਿਆ ਹੋਇਆ ਸੀ। ਸੋ ਇਸ ਵੇਲੇ ਵੀ ਜੇਕਰ ਆਪਾਂ ਦੇਖਦੇ ਹਾਂ ਤੇ ਪੰਜਾਬ ਦੇ ਵਿੱਚ ਟੁੱਟਵੇਂ ਤੌਰ 'ਤੇ ਜਿਹੜੀ ਬੱਦਲਵਾਈ ਹੈ ਉਹ ਇਸ ਵੇਲੇ ਜਾਰੀ ਹੈ ਤੇ ਅੱਜ ਰਾਤ ਨੂੰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਹਾਲਾਂਕਿ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਠੰਡਾ ਹੋ ਚੁੱਕਿਆ, ਗਰਮੀ ਤੇ ਹੁਮਸ ਤੋਂ ਵਧੀਆ ਰਾਹਤ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ ਤੇ ਰਾਜਸਥਾਨ ਵਾਸੀਆਂ ਨੂੰ ਮਿਲ ਚੁੱਕੀ ਹੈ। monsoon ਨੇ ਰਫ਼ਤਾਰ ਫੜੀ ਹੋਈ ਹੈ, ਪਹਾੜਾਂ ਦੇ ਵਿੱਚ ਜ਼ਬਰਦਸਤ ਹਲਚਲ ਜਿਹੜੀ ਵੇਖਣ ਨੂੰ ਮਿਲ ਰਹੀ ਹੈ। ਪਿਛਲੇ 48 ਘੰਟਿਆਂ ਦੇ ਵਿੱਚ ਲੈਂਡਸਲਾਈਡ ਦੀਆਂ ਘਟਨਾਵਾਂ ਔਰ ਬੱਦਲ ਫਟਣ ਦੀਆਂ ਘਟਨਾਵਾਂ ਪਹਾੜਾਂ ਤੋਂ ਸਾਹਮਣੇ ਆ ਰਹੀਆਂ ਨੇ। ਸੋ ਅਗਲੇ 2-3 ਦਿਨ monsoon ਪੂਰੀ ਤਰ੍ਹਾਂ ਸਰਗਰਮ ਹੈ। ਕੱਲ੍ਹ ਤੜਕੇ ਸਵੇਰੇ ਮੁੜ ਤੋਂ ਬੱਦਲ ਬਣਨ ਦੇ ਆਸਾਰ ਹੋਣਗੇ ਤੇ ਮੋਟੇ ਤੌਰ 'ਤੇ ਆਸਾਰ ਹੈ ਜਿਹੜੇ ਮਾਝੇ ਦੇ ਪੱਛਮੀ ਖੇਤਰ ਤੇ ਮਾਲਵੇ ਦੇ ਪੱਛਮੀ ਜ਼ਿਲ੍ਹੇ ਕਵਰ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚ ਬਠਿੰਡਾ, ਫਾਜ਼ਿਲਕਾ, ਫਰੀਦਕੋਟ, ਫਿਰੋਜ਼ਪੁਰ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਮੋਗਾ, ਬਰਨਾਲਾ, ਮਾਨਸਾ, ਸੰਗਰੂਰ, ਮਲੇਰਕੋਟਲਾ, ਬੁਢਲਾਡਾ, ਇਹਨਾਂ ਖੇਤਰਾਂ ਦੇ ਵਿੱਚ, ਸਰਦੂਲਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਕੱਲ੍ਹ ਹਲਕੇ ਤੋਂ ਲੈ ਕੇ ਦਰਮਿਆਨੇ, ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੀ ਉਮੀਦ ਰਹੇਗੀ। ਹੋ ਸਕਦਾ ਕੱਲ੍ਹ ਤੜਕੇ ਸਵੇਰੇ ਬੱਦਲ ਬਣ ਜੇ। ਇਸ ਤੋਂ ਇਲਾਵਾ ਲੁਧਿਆਣਾ ਹੋ ਗਿਆ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਜੇਕਰ ਦੁਆਬੇ ਵਾਲੇ ਪਾਸੇ ਬੱਦਲ ਬਣ ਗਿਆ ਜਾਂ ਪੁਆਧ ਵਾਲੇ ਪਾਸੇ, ਫਿਰ ਇਹ ਜ਼ਿਲ੍ਹੇ ਜਿਹੜੇ ਆ ਕਵਰ ਹੋ ਸਕਦੇ ਨੇ। ਕੁੱਲ ਮਿਲਾ ਕੇ ਜੀ ਅਗਲੇ ਜਿਹੜੇ 2-3 ਦਿਨ ਨੇ, ਯਾਨੀ ਕਿ 2-3 ਅਗਸਤ ਤੱਕ ਮੌਸਮ ਮੀਂਹ ਵਾਲਾ ਰਹੇਗਾ, ਯਾਨੀ ਕਿ ਅੱਧੀ ਰਾਤ ਤੋਂ ਬਾਅਦ ਬੱਦਲ ਬਣਿਆ ਕਰੇਗਾ ਤੇ ਅੱਧੀ ਦੁਪਹਿਰ ਯਾਨੀ ਕਿ ਦੁਪਹਿਰ ਤੋਂ ਪਹਿਲਾਂ ਪਹਿਲਾਂ, 12 ਵਜੇ ਤੋਂ ਪਹਿਲਾਂ ਪਹਿਲਾਂ ਕੰਮ ਸਮਾਪਤ ਹੋ ਜਾਇਆ ਕਰਨਾ। ਸੋ ਆਉਂਦੇ ਦਿਨਾਂ ਦੇ ਵਿੱਚ ਇਹ ਸਿਲਸਿਲਾ ਜਾਰੀ ਰਹਿਣ ਦੀ ਉਮੀਦ ਹੈ, ਕਿਉਂਕਿ ਜਿਹੜਾ ਇੱਕ ਸਰਕੂਲੇਸ਼ਨ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਸੀ ਉਹ ਵੀ ਅੱਗੇ ਲੰਘ ਰਿਹਾ, ਰਾਜਸਥਾਨ ਦੇ ਵਿੱਚ ਹੁੰਦੇ ਹੋਏ ਨੇ ਅੱਗੇ ਲੰਘ ਜਾਣਾ। ਸੋ ਇਹਦੇ ਸਦਕਾ ਮੀਂਹ ਦਰਜ ਹੋ ਰਹੇ ਨੇ ਤੇ ਇਹਨੂੰ ਸਪੋਰਟ ਜਿਹੜੀਆਂ ਕਰ ਰਹੀਆਂ ਨੇ monsoon ਦੀਆਂ ਹਵਾਵਾਂ, ਤੇ monsoon ਦੇ ਸਦਕਾ ਇਹ ਮੀਂਹ ਜਿਹੜੇ ਦਰਜ ਹੋ ਰਹੇ ਨੇ। ਤੇ ਅਗਲੇ 4-5 ਦਿਨ ਯਾਨੀ ਕਿ 5 ਅਗਸਤ ਤੱਕ ਹੋ ਸਕਦਾ ਇੱਕ ਅੱਧੇ ਦਿਨ ਦੀ ਬ੍ਰੇਕ ਵਿੱਚ ਲੱਗ ਜਾਏ 2-3 ਤਰੀਕ ਨੂੰ, ਉਸ ਤੋਂ ਬਾਅਦ ਮੁੜ ਤੋਂ ਮੀਂਹਾਂ ਦਾ ਸਿਲਸਿਲਾ ਜਿਹੜਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਵਾਂਗੇ ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ। ਫਿਲਹਾਲ ਅਗਲੇ 48 ਘੰਟਿਆਂ ਦੇ ਲਈ ਅਲਰਟ ਕੋਈ ਨਹੀਂ ਜਾਰੀ ਕੀਤਾ ਗਿਆ, ਪਰ ਉਸ ਤੋਂ ਬਾਅਦ ਤਾਬੜਤੋੜ ਜ਼ਬਰਦਸਤ ਮੀਂਹਾਂ ਦੇ ਅਲਰਟ ਨੇ। 3 ਤਰੀਕ, 4 ਤਰੀਕ, 5 ਤਰੀਕ, ਇਹਨਾਂ 3 ਦਿਨਾਂ ਦੇ ਦਰਮਿਆਨ heavy rain ਦੇ ਜਿਹੜੇ ਯੈਲੋ ਅਲਰਟ ਹੈ ਉਹ ਜਾਰੀ ਕੀਤੇ ਜਾ ਚੁੱਕੇ ਨੇ। ਕੁਝ ਖੇਤਰ ਐਸੇ ਹੋ ਸਕਦੇ ਨੇ, ਕੁਝ ਜ਼ਿਲ੍ਹੇ ਐਸੇ ਹੋ ਸਕਦੇ ਨੇ ਜਿੱਥੇ ਭਾਰੀ ਮੀਂਹਾਂ ਦਾ ਸੈਲਾਬ ਜਿਹੜਾ ਜਾਂ ਵੇਖਣ ਨੂੰ ਮਿਲ ਸਕਦਾ, ਜਿਵੇਂ ਮੋਗੇ ਜ਼ਿਲ੍ਹੇ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਸੋ ਇੱਦਾਂ ਦਾ ਮੀਂਹ ਜਿਹੜਾ ਆ 3, 4, 5, 6, 7 ਅਗਸਤ ਤੱਕ ਵੇਖਣ ਨੂੰ ਮਿਲ ਸਕਦਾ। ਉਸ ਤੋਂ ਪਹਿਲਾਂ ਅਲਰਟ ਤਾਂ ਕੋਈ ਨਹੀਂ ਆ, ਪਰ ਅਲਰਟ ਨਹੀਂ ਆ ਤਾਂ ਇਹਦਾ ਮਤਲਬ ਇਹ ਨਹੀਂ ਆ ਮੀਂਹ ਨਹੀਂ ਲੱਗਣਗੇ। ਮੀਂਹ ਲੱਗਣਗੇ, ਹਲਕੇ ਤੋਂ ਲੈ ਕੇ ਦਰਮਿਆਨੇ, ਕੁਝ ਖੇਤਰਾਂ ਦੇ ਵਿੱਚ ਭਾਰੀ। ਕੱਲ੍ਹ ਤੜਕੇ ਸਵੇਰੇ ਮੁੜ ਤੋਂ ਬੱਦਲ ਬਣਨਗੇ। ਇਸ ਤੋਂ ਇਲਾਵਾ ਅਗਲੇ ਜਿਹੜੇ 2-3 ਦਿਨ ਨੇ, ਯਾਨੀ ਕਿ 1-2 ਅਗਸਤ ਤੱਕ ਵੀ ਮੀਂਹਾਂ ਦਾ ਜਿਹੜਾ ਸਿਲਸਿਲਾ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ, ਪਰ ਮੀਂਹਾਂ ਦੇ ਵਿੱਚ ਥੋੜ੍ਹੀ ਕਮੀ ਆਵੇਗੀ ਅਗਲੇ 48-72 ਘੰਟਿਆਂ ਦੇ ਵਿੱਚ। ਉਸ ਤੋਂ ਬਾਅਦ ਫਿਰ ਤੋਂ ਮੀਂਹਾਂ ਦੇ ਵਿੱਚ ਵਾਧਾ ਵੇਖਣ ਨੂੰ ਮਿਲੇਗਾ, ਜੋ 5, 6, 7 ਅਗਸਤ ਤੱਕ ਜਾਰੀ ਰਹਿ ਸਕਦਾ ਜੀ। ਧੰਨਵਾਦ।